ਜਿੱਥੇ ਨਰਿੰਦਰ ਮੋਦੀ ਅੱਜ ਪੀਐਮ ਦੇ ਅਹੁਦੇ ਵਜੋਂ ਸਹੁੰ ਚੁੱਕਣ ਜਾ ਰਹੇ ਨੇ ਤੇ ਉਸੇ ਦੇ ਤਹਿਤ ਹੀ ਮਨੋਹਰ ਲਾਲ ਖੱਟਰ ਹੁਣਾਂ ਨੂੰ ਚਾਹ ਦੇ ਸੱਦੇ ਦੇ ਉੱਤੇ ਜਿਹੜਾ ਆ ਉਹ ਸੁਨੇਹਾ ਭੇਜਿਆ ਗਿਆ, ਜਿਸ ਦੇ ਤਹਿਤ ਮਨੋਹਰ ਲਾਲ ਖੱਟਰ ਜਿਹੜੇ ਨੇ ਉਹ ਵੀ ਦਿੱਲੀ ਲਈ ਰਵਾਨਾ ਹੋ ਚੁੱਕੇ ਨੇ ਤੇ ਉਹ ਵੀ ਕਿਹਾ ਜਾ ਰਿਹਾ ਹੈ ਕਿ ਹੁਣ ਉਹਨਾਂ ਨੂੰ ਵੀ ਮੰਤਰਾਲਾ ਜਿਹੜਾ ਹੈ, ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਦਿੱਤੀ ਜਾ ਸਕਦੀ ਹੈ। ਜੇਕਰ ਮਨੋਹਰ ਲਾਲ ਖੱਟਰ ਹੁਣਾਂ ਦੀ ਗੱਲ ਕੀਤੀ ਜਾਵੇ ਤਾਂ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਨੇ, bjp ਪਾਰਟੀ ਜਿਹੜੀ ਹੈ ਉਹਨਾਂ ਦੇ ਮੋਢਿਆਂ ਦੇ ਉੱਤੇ ਇੱਕ ਵਾਰ ਫਿਰ ਤੋਂ ਵੱਡੀ ਜ਼ਿੰਮੇਵਾਰੀ ਸੌਂਪਣ ਜਾ ਰਹੀ ਹੈ, ਜਿਸ ਦੇ ਤਹਿਤ ਦੇਖਣਾ ਹੋਵੇਗਾ ਕਿ ਆਖਰਕਾਰ ਉਹਨਾਂ ਨੂੰ ਕਿਹੜੀ ਮਿਨਿਸਟਰੀ ਜਿਹੜੀ ਹੈ ਦਿੱਤੀ ਜਾਂਦੀ ਹੈ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਮਨੋਹਰ ਲਾਲ ਖੱਟਰ ਵੀ ਮਿਨਿਸਟਰ ਬਣ ਸਕਦੇ ਨੇ। ਦੱਸ ਦਈਏ ਕਿ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਜਿਹੜੀ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਜਿੰਨੇ ਵੀ ਐਮਪੀ ਨੇ ਉਹਨਾਂ ਨੂੰ ਚਾय ਦੇ ਸੱਦੇ ਦੇ ਉੱਤੇ ਬੁਲਾਇਆ ਗਿਆ, ਜਿਸ ਤਹਿਤ ਮਨੋਹਰ ਲਾਲ ਖੱਟਰ ਹੁਣਾਂ ਨੂੰ ਵੀ ਸੱਦਾ ਭੇਜਿਆ ਗਿਆ, ਜਿਸ ਤਹਿਤ ਮਨੋਹਰ ਲਾਲ ਖੱਟਰ ਹੁਣੀ ਦਿੱਲੀ ਲਈ ਰਵਾਨਾ ਹੋ ਚੁੱਕੇ ਨੇ ਤੇ ਜਿਸ ਤਹਿਤ ਕਿਹਾ ਜਾ ਰਿਹਾ ਹੈ ਕਿ ਮਨੋਹਰ ਲਾਲ ਖੱਟਰ ਹੁਣਾਂ ਨੂੰ ਵੀ ਇੱਕ ਵੱਡੀ ਜ਼ਿੰਮੇਵਾਰੀ bjp ਪਾਰਟੀ ਦੇ ਸਕਦੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਨੇ ਆ ਕਿ ਮਨੋਹਰ ਲਾਲ ਖੱਟਰ ਨੂੰ ਚਾਹ ਦੇ ਉੱਤੇ ਜਿੱਥੇ ਬੁਲਾਇਆ ਗਿਆ ਤੇ ਉੱਥੇ ਹੀ ਕਿਤੇ ਵੀ ਇਹ ਪੁਸ਼ਟੀ ਨਹੀਂ ਹੋ ਸਕੀ ਹੈ ਕਿ ਉਹਨਾਂ ਨੂੰ ਮੰਤਰੀ ਪਦ ਮਿਲੇਗਾ ਜਾਂ ਫਿਰ ਕੋਈ ਵੱਡੀ ਜ਼ਿੰਮੇਵਾਰੀ ਦਿੱਤੀ ਜਾਵੇਗੀ। ਦੱਸ ਦਈਏ ਕਿ ਗੌਰਤਲਬ ਹੈ ਕਿ ਮਾਰਚ ਵੀਹ ਸੌ ਚੌਵੀ ਦੇ ਤਤਕਾਲੀਨ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਆਪਣੇ ਮੰਤਰੀਆਂ ਦੇ ਨਾਲ ਅਸਤੀਫਾ ਦਿੱਤਾ ਸੀਗਾ, ਜਿਸ ਤੋਂ ਬਾਅਦ ਸਰਕਾਰ ਭੰਗ ਹੋ ਗਈ। ਇਸ ਤੋਂ ਬਾਅਦ ਹੀ ਨਾਇਬ ਸਿੰਘ ਸੈਣੀ ਹੁਣਾਂ ਨੂੰ ਹਰਿਆਣਾ ਦੇ ਨਵੇਂ ਮੁੱਖ ਮੰਤਰੀ ਬਣਾਇਆ ਜਾਂਦਾ ਹੈ, ਜਿਸ ਤੋਂ ਬਾਅਦ ਮਨੋਹਰ ਲਾਲ ਖੱਟਰ ਨੂੰ ਲੋਕ ਸਭਾ ਦੀ ਉਮੀਦਵਾਰ ਦੀ ਟਿਕਟ ਦਿੱਤੀ ਜਾਂਦੀ ਹੈ, ਜਿਸ ਦੇ ਤਹਿਤ ਹਰਿਆਣਾ 'ਚ ਲੋਕ ਸਭਾ ਹੁੰਦੇ ਨੇ ਚੁਣਾਵ, ਜਿਸ ਦੇ ਵਿੱਚ ਮਨੋਹਰ ਲਾਲ ਖੱਟਰ ਨੇ ਜਿੱਤ ਹਾਸਲ ਕੀਤੀ। ਇਸ ਦੇ ਨਾਲ ਹੀ ਬਾਅਦ ਦੇ ਵਿੱਚ ਕਿਆਸ ਲਗਾਏ ਜਾ ਰਹੇ ਨੇ ਕਿ bjp ਹੁਣ ਜਿਹੜੀ ਹੈ ਮਨੋਹਰ ਲਾਲ ਖੱਟਰ ਹੁਣਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਦੇ ਸਕਦੀ ਹੈ ਤੇ ਪੀਐਮ ਆਵਾਸ ਦੇ ਉੱਤੇ ਖੱਟਰ ਹੁਣਾਂ ਨੂੰ ਚਾਏ ਦੇ ਉੱਤੇ ਸੱਦਾ ਜਿਹੜਾ ਭੇਜਿਆ ਗਿਆ, ਜਿਸ ਤਹਿਤ ਮਨੋਹਰ ਲਾਲ ਖੱਟਰ ਹੁਣੀ ਦਿੱਲੀ ਲਈ ਰਵਾਨਾ ਵੀ ਹੋ ਚੁੱਕੇ ਨੇ। ਤਾਂ ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਮਨੋਹਰ ਲਾਲ ਖੱਟਰ ਹੁਣਾਂ ਨੇ ਜਿੱਥੋਂ ਕਰਨਾਲ ਤੋਂ ਚੋਣ ਲੜੀ ਹੈ ਤੇ ਵੱਡੀ ਲੀਡ ਦੇ ਨਾਲ ਜਿੱਤ ਵੀ ਹਾਸਲ ਕੀਤੀ ਹੈ, ਤੇ ਉੱਥੇ ਹੀ ਜਿੱਥੇ ਨਰਿੰਦਰ ਮੋਦੀ ਹੁਣਾਂ ਨੇ ਸਾਰੇ ਐਮਪੀਜ਼ ਨੂੰ ਆਪਣੇ ਘਰ ਦੇ ਵਿੱਚ ਹੀ ਚਾਹ ਦੇ ਸੱਦੇ ਦੇ ਉੱਤੇ ਬੁਲਾਇਆ ਹੋਇਆ, ਤੇ ਉੱਥੇ ਹੀ ਮਨੋਹਰ ਲਾਲ ਖੱਟਰ ਹੁਣਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਵੀ ਮਿਲ ਸਕਦੀ ਹੈ। ਫਿਲਹਾਲ ਇਸ ਬਾਰੇ ਸੂਤਰਾਂ ਦੇ ਹਵਾਲੇ ਤੋਂ ਹੀ ਖਬਰ ਸਾਹਮਣੇ ਆਈ ਹੈ, ਫਿਲਹਾਲ ਇਸ ਬਾਰੇ ਕੋਈ ਵੀ ਪੁਸ਼ਟੀ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ ਹੈ, ਪਰ ਸੂਤਰਾਂ ਦੇ ਹਵਾਲੇ ਤੋਂ ਬੇਹੱਦ ਹੀ ਵੱਡੀ ਖਬਰ ਹੈ ਕਿ ਮਨੋਹਰ ਲਾਲ ਖੱਟਰ ਹੁਣਾਂ ਨੂੰ ਕੋਈ ਵੱਡਾ ਮੰਤਰਾਲਾ ਮਿਲ ਸਕਦਾ ਹੈ, ਮਿਨਿਸਟਰ ਬਣ ਸਕਦੇ ਨੇ ਜਾਂ ਫਿਰ ਕੋਈ ਵੱਡੀ ਜ਼ਿੰਮੇਵਾਰੀ ਜਿਹੜੀ ਹੈ bjp ਪਾਰਟੀ ਉਹਨਾਂ ਦੇ ਮੋਢਿਆਂ ਦੇ ਉੱਤੇ ਰੱਖ ਸਕਦੀ ਹੈ। ਜਿੱਥੇ ਨਰਿੰਦਰ ਮੋਦੀ ਅੱਜ ਪੀਐਮ ਦੇ ਅਹੁਦੇ ਵਜੋਂ ਸਹੁੰ ਚੁੱਕਣ ਜਾ ਰਹੇ ਨੇ ਤੇ ਉਸੇ ਦੇ ਤਹਿਤ ਹੀ ਮਨੋਹਰ ਲਾਲ ਖੱਟਰ ਹੁਣਾਂ ਨੂੰ ਚਾय ਦੇ ਸੱਦੇ ਦੇ ਉੱਤੇ ਜਿਹੜਾ ਆ ਉਹ ਸੁਨੇਹਾ ਭੇਜਿਆ ਗਿਆ, ਜਿਸ ਦੇ ਤਹਿਤ ਮਨੋਹਰ ਲਾਲ ਖੱਟਰ ਜਿਹੜੇ ਨੇ ਉਹ ਵੀ ਦਿੱਲੀ ਲਈ ਰਵਾਨਾ ਹੋ ਚੁੱਕੇ ਨੇ ਤੇ ਉਹ ਵੀ ਕਿਹਾ ਜਾ ਰਿਹਾ ਹੈ ਕਿ ਹੁਣ ਉਹਨਾਂ ਨੂੰ ਵੀ ਮੰਤਰਾਲਾ ਜਿਹੜਾ ਹੈ, ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਦਿੱਤੀ ਜਾ ਸਕਦੀ ਹੈ। ਜੇਕਰ ਮਨੋਹਰ ਲਾਲ ਖੱਟਰ ਹੁਣਾਂ ਦੀ ਗੱਲ ਕੀਤੀ ਜਾਵੇ ਤਾਂ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਨੇ, bjp ਪਾਰਟੀ ਜਿਹੜੀ ਹੈ ਉਹਨਾਂ ਦੇ ਮੋਢਿਆਂ ਦੇ ਉੱਤੇ ਇੱਕ ਵਾਰ ਫਿਰ ਤੋਂ ਵੱਡੀ ਜ਼ਿੰਮੇਵਾਰੀ ਸੌਂਪਣ ਜਾ ਰਹੀ ਹੈ, ਜਿਸ ਦੇ ਤਹਿਤ ਦੇਖਣਾ ਹੋਵੇਗਾ ਕਿ ਆਖਰਕਾਰ ਉਹਨਾਂ ਨੂੰ ਕਿਹੜੀ ਮਿਨਿਸਟਰੀ ਜਿਹੜੀ ਹੈ ਦਿੱਤੀ ਜਾਂਦੀ ਹੈ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਮਨੋਹਰ ਲਾਲ ਖੱਟਰ ਵੀ ਮਿਨਿਸਟਰ ਬਣ ਸਕਦੇ ਨੇ। ਦੱਸ ਦਈਏ ਕਿ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਜਿਹੜੀ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਜਿੰਨੇ ਵੀ ਐਮਪੀ ਨੇ ਉਹਨਾਂ ਨੂੰ ਚਾਏ ਦੇ ਸੱਦੇ ਦੇ ਉੱਤੇ ਬੁਲਾਇਆ ਗਿਆ, ਜਿਸ ਤਹਿਤ ਮਨੋਹਰ ਲਾਲ ਖੱਟਰ ਹੁਣਾਂ ਨੂੰ ਵੀ ਸੱਦਾ ਭੇਜਿਆ ਗਿਆ, ਜਿਸ ਤਹਿਤ ਮਨੋਹਰ ਲਾਲ ਖੱਟਰ ਹੁਣੀ ਦਿੱਲੀ ਲਈ ਰਵਾਨਾ ਹੋ ਚੁੱਕੇ ਨੇ ਤੇ ਜਿਸ ਤਹਿਤ ਕਿਹਾ ਜਾ ਰਿਹਾ ਹੈ ਕਿ ਮਨੋਹਰ ਲਾਲ ਖੱਟਰ ਹੁਣਾਂ ਨੂੰ ਵੀ ਇੱਕ ਵੱਡੀ ਜ਼ਿੰਮੇਵਾਰੀ bjp ਪਾਰਟੀ ਦੇ ਸਕਦੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਨੇ ਆ ਕਿ ਮਨੋਹਰ ਲਾਲ ਖੱਟਰ ਨੂੰ ਚਾਹ ਦੇ ਉੱਤੇ ਜਿੱਥੇ ਬੁਲਾਇਆ ਗਿਆ ਤੇ ਉੱਥੇ ਹੀ ਕਿਤੇ ਵੀ ਇਹ ਪੁਸ਼ਟੀ ਨਹੀਂ ਹੋ ਸਕੀ ਹੈ ਕਿ ਉਹਨਾਂ ਨੂੰ ਮੰਤਰੀ ਪਦ ਮਿਲੇਗਾ ਜਾਂ ਫਿਰ ਕੋਈ ਵੱਡੀ ਜ਼ਿੰਮੇਵਾਰੀ ਦਿੱਤੀ ਜਾਵੇਗੀ। ਦੱਸ ਦਈਏ ਕਿ ਗੌਰਤਲਬ ਹੈ ਕਿ ਮਾਰਚ ਵੀਹ ਸੌ ਚੌਵੀ ਦੇ ਤਤਕਾਲੀਨ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਆਪਣੇ ਮੰਤਰੀਆਂ ਦੇ ਨਾਲ ਅਸਤੀਫਾ ਦਿੱਤਾ ਸੀਗਾ, ਜਿਸ ਤੋਂ ਬਾਅਦ ਸਰਕਾਰ ਭੰਗ ਹੋ ਗਈ। ਇਸ ਤੋਂ ਬਾਅਦ ਹੀ ਨਾਇਬ ਸਿੰਘ ਸੈਣੀ ਹੁਣਾਂ ਨੂੰ ਹਰਿਆਣਾ ਦੇ ਨਵੇਂ ਮੁੱਖ ਮੰਤਰੀ ਬਣਾਇਆ ਜਾਂਦਾ ਹੈ, ਜਿਸ ਤੋਂ ਬਾਅਦ ਮਨੋਹਰ ਲਾਲ ਖੱਟਰ ਨੂੰ ਲੋਕ ਸਭਾ ਦੀ ਉਮੀਦਵਾਰ ਦੀ ਟਿਕਟ ਦਿੱਤੀ ਜਾਂਦੀ ਹੈ, ਜਿਸ ਦੇ ਤਹਿਤ ਹਰਿਆਣਾ 'ਚ ਲੋਕ ਸਭਾ ਹੁੰਦੇ ਨੇ ਚੁਣਾਵ, ਜਿਸ ਦੇ ਵਿੱਚ ਮਨੋਹਰ ਲਾਲ ਖੱਟਰ ਨੇ ਜਿੱਤ ਹਾਸਲ ਕੀਤੀ। ਇਸ ਦੇ ਨਾਲ ਹੀ ਬਾਅਦ ਦੇ ਵਿੱਚ ਕਿਆਸ ਲਗਾਏ ਜਾ ਰਹੇ ਨੇ ਕਿ bjp ਹੁਣ ਜਿਹੜੀ ਹੈ ਮਨੋਹਰ ਲਾਲ ਖੱਟਰ ਹੁਣਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਦੇ ਸਕਦੀ ਹੈ ਤੇ ਪੀਐਮ ਆਵਾਸ ਦੇ ਉੱਤੇ ਖੱਟਰ ਹੁਣਾਂ ਨੂੰ ਚਾਏ ਦੇ ਉੱਤੇ ਸੱਦਾ ਜਿਹੜਾ ਭੇਜਿਆ ਗਿਆ, ਜਿਸ ਤਹਿਤ ਮਨੋਹਰ ਲਾਲ ਖੱਟਰ ਹੁਣੀ ਦਿੱਲੀ ਲਈ ਰਵਾਨਾ ਵੀ ਹੋ ਚੁੱਕੇ ਨੇ। ਤਾਂ ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਮਨੋਹਰ ਲਾਲ ਖੱਟਰ ਹੁਣਾਂ ਨੇ ਜਿੱਥੋਂ ਕਰਨਾਲ ਤੋਂ ਚੋਣ ਲੜੀ ਹੈ ਤੇ ਵੱਡੀ ਲੀਡ ਦੇ ਨਾਲ ਜਿੱਤ ਵੀ ਹਾਸਲ ਕੀਤੀ ਹੈ, ਤੇ ਉੱਥੇ ਹੀ ਜਿੱਥੇ ਨਰਿੰਦਰ ਮੋਦੀ ਹੁਣਾਂ ਨੇ ਸਾਰੇ ਐਮਪੀਜ਼ ਨੂੰ ਆਪਣੇ ਘਰ ਦੇ ਵਿੱਚ ਹੀ ਚਾਹ ਦੇ ਸੱਦੇ ਦੇ ਉੱਤੇ ਬੁਲਾਇਆ ਹੋਇਆ, ਤੇ ਉੱਥੇ ਹੀ ਮਨੋਹਰ ਲਾਲ ਖੱਟਰ ਹੁਣਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਵੀ ਮਿਲ ਸਕਦੀ ਹੈ। ਫਿਲਹਾਲ ਇਸ ਬਾਰੇ ਸੂਤਰਾਂ ਦੇ ਹਵਾਲੇ ਤੋਂ ਹੀ ਖਬਰ ਸਾਹਮਣੇ ਆਈ ਹੈ, ਫਿਲਹਾਲ ਇਸ ਬਾਰੇ ਕੋਈ ਵੀ ਪੁਸ਼ਟੀ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ ਹੈ, ਪਰ ਸੂਤਰਾਂ ਦੇ ਹਵਾਲੇ ਤੋਂ ਬੇਹੱਦ ਹੀ ਵੱਡੀ ਖਬਰ ਹੈ ਕਿ ਮਨੋਹਰ ਲਾਲ ਖੱਟਰ ਹੁਣਾਂ ਨੂੰ ਕੋਈ ਵੱਡਾ ਮੰਤਰਾਲਾ ਮਿਲ ਸਕਦਾ ਹੈ, ਮਿਨਿਸਟਰ ਬਣ ਸਕਦੇ ਨੇ ਜਾਂ ਫਿਰ ਕੋਈ ਵੱਡੀ ਜ਼ਿੰਮੇਵਾਰੀ ਜਿਹੜੀ ਹੈ bjp ਪਾਰਟੀ ਉਹਨਾਂ ਦੇ ਮੋਢਿਆਂ ਦੇ ਉੱਤੇ ਰੱਖ ਸਕਦੀ ਹੈ।